ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹੋਰ ਜਿਹੜਾ ਮਰਜ਼ੀ ਕੰਮ ਕਰ ਲਓ ਯਾਰ, ਪਰ ਕਿਸਾਨੀ ਕਰਨੀ ਬਹੁਤ ਔਖੀ ਹੈ ਯਾਰ। ਐਵੇਂ ਨਹੀਂ ਕਹਿੰਦੇ ਕਿਸਾਨ ਨੂੰ ਅੰਨਦਾਤਾ। ਬੜਾ ਔਖਾ ਕੰਮ ਆ। ਦੁਕਾਨ ਹੋਈ, ਸਮਾਨ ਅੰਦਰ ਰੱਖ ਲਾਂਗੇ, ਕੋਈ ਮੀਂਹ ਕਣੀ ਆਉਂਦਾ ਜਾਂ ਹੋਰ ਕੋਈ ਚੀਜ਼, ਕੋਈ ਵਰਕਸ਼ਾਪ ਹੋਈ, ਕੋਈ ਦੁਕਾਨ ਹੋਈ, ਕੋਈ ਹੋਰ ਬਿਜ਼ਨਸ ਹੋਇਆ, ਕੋਈ ਕੱਪੜੇ ਦਾ ਵਪਾਰ ਹੋਇਆ, ਕੋਈ ਕਰਿਆਨੇ ਦਾ ਵਪਾਰ ਹੋਇਆ, ਕੋਈ ਵੀ ਚੀਜ਼ ਹੋਰ ਜਿਹੜੀਆਂ ਅਸੀਂ ਛੱਤਾਂ ਥੱਲੇ ਲੁਕੋ ਸਕਦੇ ਹਾਂ ਤਾਂ, ਪਰ ਯਾਰ ਖੁੱਲ੍ਹੇ ਅਸਮਾਨ ਦੇ ਵਿੱਚ ਜਿਹੜੀਆਂ ਫਸਲਾਂ ਉਹ ਨਹੀਂ ਲੁਕੋਈਆਂ ਜਾ ਸਕਦੀਆਂ ਘਰਾਂ ਦੇ ਵਿੱਚ। ਮਿੱਟੀ ਨਾਲ ਮਿੱਟੀ ਹੋ ਕੇ ਕਣਕ ਨੂੰ ਬੀਜਣਾ, ਫਿਰ ਉਸ ਤੋਂ ਬਾਅਦ 6 ਮਹੀਨੇ ਇੰਤਜ਼ਾਰ ਕਰਨਾ, ਦਿਨ ਰਾਤ ਪੈਲੀਆਂ ਦੇ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧਣੀਆਂ ਅਤੇ ਸਪਰੇਆਂ ਕਰਨੀਆਂ, ਵੱਟਾਂ ਵੱਢਣੀਆਂ, ਵੱਟਾਂ ਛਾਂਗਣੀਆਂ। ਰਾਤ ਨੂੰ ਆਪਾਂ ਬਿਜ਼ਨਸ ਕਰਨ ਵਾਲੇ ਸੁੱਤੇ ਪਏ ਘਰਾੜੇ ਮਾਰ ਰਹੇ ਹੁੰਦੇ ਹਾਂ, ਜਦੋਂ ਕਿਸਾਨ ਵਿਚਾਰੇ ਮੋਟਰਾਂ 'ਤੇ ਤੁਰੇ ਫਿਰਦੇ ਆ। ਰਾਤ ਦੀ ਵਾਰੀ ਪਾਣੀ ਦੀ ਵਾਰੀ ਹੁੰਦੀ ਆ, ਰਾਤ ਨੂੰ ਬਿਜਲੀ ਜੇ 1 ਵਜੇ ਆਉਣੀ ਹੈ, ਬਿਜਲੀ 2 ਵਜੇ ਆਉਣੀ ਹੈ, ਅਤੇ ਸਾਰੀ ਰਾਤ ਹੀ ਇੱਦਾਂ ਜਿਹੜੀਆਂ ਲੰਘ ਜਾਂਦੀਆਂ। ਐਵੇਂ ਨਹੀਂ ਕਹਿੰਦੇ ਕਿਸਾਨ ਨੂੰ ਫਿਰ ਇਹ ਅੰਨਦਾਤਾ। ਔਰ ਉਹ ਵੀ ਫਸਲ ਪੈਸਾ ਲਾ ਕੇ, ਇੰਨੀ ਮਿੱਟੀ ਨਾਲ ਮਿੱਟੀ ਹੋ ਕੇ, ਮਿਹਨਤ ਕਰਕੇ, ਖੁੱਲ੍ਹੇ ਅਸਮਾਨ ਦੇ ਵਿੱਚ, ਉਹ ਨੀਲੀ ਛੱਤ ਦੇ ਥੱਲੇ, ਉਹ ਜਿਹੜੀ ਨੀਲੀ ਛੱਤ ਦੇ ਥੱਲੇ ਫਿਰ ਉਹ ਫਸਲ ਉੱਗਦੀ ਹੈ ਨਾ ਫਿਰ। ਅਤੇ ਜਦੋਂ ਕਿਤੇ ਰੱਬ ਨਾ ਕਰੇ ਇੱਧਰੋਂ ਕਿਤੇ ਬੱਦਲ ਚੜ੍ਹ ਕੇ ਆ ਜਾਂਦਾ, ਹਨੇਰੀ ਆ ਜਾਂਦੀ ਆ, ਅਤੇ ਫਿਰ ਉਹ ਬੰਦੇ ਦਾ ਫਿਰ ਦਿਲ ਪੁੱਛਿਆ ਹੀ ਜਾਣਦਾ ਲੈ ਵੀ ਕੀ ਦਿਲ 'ਤੇ ਬੀਤਦੀ ਹੈ, ਕੀ ਦਿਮਾਗ 'ਤੇ ਬੀਤਦੀ ਹੈ। ਜਦੋਂ ਖੜ੍ਹੀ ਕਣਕ ਨੂੰ ਕਿਤੇ ਫਸਲ ਨੂੰ ਅੱਗ ਲੱਗ ਜਾਂਦੀ ਹੈ ਨਾ, ਫਿਰ ਉਹ ਤਾਂ ਫਿਰ ਉਹੀ ਜਾਣਦਾ ਬੰਦਾ ਲੈ ਵੀ ਕਿਵੇਂ ਬੀਜੀ ਹੁੰਦੀ ਕਣਕ, ਕਿਵੇਂ ਕਿਸੇ ਭਰਾ ਤੋਂ ਕਿਸੇ ਦੀ ਠੇਕੇ ਲਈ ਹੋਈ ਹੁੰਦੀ ਜ਼ਮੀਨ, ਕਿਸੇ ਦੀ ਕਿਸ ਤਰੀਕੇ ਵੀ ਜ਼ਮੀਨ ਜਿਹੜੀ ਉਹ ਬੀਜੀ ਹੁੰਦੀ ਹੈ, ਅਤੇ ਕਿਵੇਂ ਕੋਈ ਕਿਤੋਂ ਉਧਾਰ ਚੱਕ ਕੇ, ਕਿਤੋਂ ਕੁਛ ਵੀ ਹੇਠਾਂ ਉੱਤਾ ਕਰਕੇ, ਚਲੋ ਕੋਈ ਗੱਲ ਨਹੀਂ ਯਾਰ, ਫਸਲ 'ਚੋਂ ਚਾਰ ਪੈਸੇ ਹੋਣਗੇ ਅਤੇ ਆਪਾਂ ਮੋੜ ਦੇਵਾਂਗੇ। ਅਤੇ ਜਦੋਂ ਕਿਤੇ ਖੜ੍ਹੀ ਕਣਕ ਨੂੰ ਅੱਗ ਲੱਗ ਜਾਂਦੀ ਨਾ ਫਿਰ, ਓਏ ਮੇਰੇ ਵਾਹਿਗੁਰੂ, ਓ ਮੇਰੇ ਮਾਲਕਾ, ਫਿਰ ਉਹੀ ਬੰਦਾ ਜਾਣਦਾ ਜਿਹਦਾ ਫਿਰ ਨੁਕਸਾਨ ਹੁੰਦਾ।
ਤੇ ਜਦੋਂ ਕਿਤੇ ਬੱਦਲ ਮੀਂਹ ਹਨੇਰੀ ਚੜ੍ਹ ਕੇ ਆ ਜਾਂਦੀ ਹੈ, ਤੂਫਾਨ ਆ ਜਾਂਦਾ, ਉਹ ਛਿਆਣੇ ਜਾਣ ਦਾ ਫਿਰ ਸੀਨਾ ਪਾੜਦੇ ਆ, ਗੜੇ ਪੈਣ ਲੱਗ ਪੈਂਦੇ ਖੜ੍ਹੀ ਫਸਲ ਦੇ ਉੱਤੇ, ਤੇ ਫਿਰ ਕਿਵੇਂ ਨਾ ਸੀਨਾ ਪਾਟੇ, ਕਿਉਂਕਿ ਉਦੋਂ ਉਦੋਂ ਕੋਲੋਂ ਲਾਏ ਹੁੰਦੇ ਆ ਤੇ ਛੱਡਿਆ ਹੁੰਦਾ ਉਸ ਪਰਮਾਤਮਾ ਦੇ ਉੱਤੇ। ਹਾਂ, ਪਰਮਾਤਮਾ ਦਿੰਦਾ ਜ਼ਰੂਰ ਆ, ਉਹ ਧਰਤੀ 'ਚ ਜਿਹੜਾ ਥੱਲੇ ਤੁਰਿਆ ਫਿਰਦਾ ਕੀੜਾ ਵੀ, ਉਹਨੂੰ ਵੀ ਉਹਦਾ ਫਿਕਰ ਆ। ਤੇ ਪਰ ਜਿਹੜਾ ਇੱਦਾਂ ਦਾ ਕੋਈ ਅਚਾਨਕ ਹਾਦਸਾ ਹੋ ਜਾਂਦਾ ਨਾ, ਫਿਰ ਕਿਸਾਨ ਦਾ ਦਿਲ ਪੁੱਛਿਆ ਹੀ ਜਾਣਦਾ ਵੀ ਕੀ ਭਾਅ ਤੁਲਦੀ। ਇੱਥੇ ਕਹਿ ਤਾਂ ਦਿੰਦੇ ਆ ਜੀ ਫਲਾਨਾ ਜੋ ਯੋ ਤਾਂ ਐਸ ਕਰਦੇ ਜੋ ਕਰਦੇ, ਬਾਈ ਉਹਨਾਂ ਨੂੰ ਪੁੱਛੋ, ਮਿੱਟੀ ਨਾਲ ਮਿੱਟੀ ਵੀ ਉਹੀ ਹੁੰਦੇ ਆ, ਕੋਈ ਹੋਰ ਨਹੀਂ ਮਿੱਟੀ ਨਾਲ ਮਿੱਟੀ ਹੁੰਦਾ ਹੈਗਾ। ਕੋਈ ਵੀ ਬਿਜ਼ਨਸ ਲਾ ਲਓ, ਕੋਈ ਵੀ ਦੁਨੀਆ ਦਾ ਕਹਿੰਦਾ ਨਾ A to Z ਤੋਂ ਲੈ ਕੇ ਕੋਈ ਵੀ ਇਹੋ ਜਿਹਾ ਕਾਰੋਬਾਰ ਨਹੀਂ ਗਾ ਜਿਹਦੇ ਵਿੱਚ ਕੋਈ ਨੁਕਸਾਨ ਹੋ ਜਾਂਦਾ ਹੋਊਗਾ। ਤੇ ਪਰ ਕਿਸਾਨੀ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਸਮੱਸਿਆ, ਕਿਸਾਨੀ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਜਿਹੜਾ ਨਾ, ਉਹ ਪਰਮਾਤਮਾ ਮਿਹਰ ਕਰੇ ਕਿਸੇ ਦਾ ਵੀ ਨਾ ਹੋਵੇ, ਪਰ ਜਦੋਂ ਕਿਤੇ ਖੜ੍ਹੀ ਫਸਲ ਨੂੰ ਆਹ ਹੁਣ ਐਤਕੀ ਕਣਕਾਂ ਨੂੰ ਅੱਗਾਂ ਲੱਗੀਆਂ ਨਾ, ਇਹ ਤਾਂ ਬਾਈ ਦੇਖੋ ਉਹ ਸੇਕ ਜਿਹੜਾ ਨਾ ਕਣਕ ਦਾ, ਉਹ ਨਾ ਕਿਉਂ ਜੇ ਕਿ ਉਹ ਇਕੱਲੇ ਕਿਸਾਨ ਨੂੰ ਹੀ ਲੱਗਿਆ, ਉਹਦਾ ਜਿਹੜਾ ਪਿਆ ਘਾਟਾ ਨਾ ਉਹ ਦੁਕਾਨਦਾਰ ਨੂੰ ਵੀ ਪੈਣਾ, ਉਹ ਮਜ਼ਦੂਰ ਨੂੰ ਵੀ ਪੈਣਾ, ਉਹ ਆੜ੍ਹਤੀਏ ਨੂੰ ਵੀ ਪੈਣਾ, ਉਹ ਬਾਜ਼ਾਰ ਵਿੱਚ ਜਿੱਥੇ ਜਿੱਥੇ ਉਹਨੇ ਪੰਜੀ ਪੰਜੀ ਖਰਚਣੀ ਸੀਗੀ ਉਹਨਾਂ ਨੂੰ ਵੀ ਸਾਰਿਆਂ ਨੂੰ ਪੈਣਾ। ਤੇ ਕੰਮ ਕਿੱਥੋਂ ਚੱਲਦੇ ਸਾਰੇ? ਕੰਮ ਵੀ ਕਿਸਾਨੀ ਤੋਂ ਹੀ ਚੱਲਦੇ ਆ। ਕਿਸਾਨ ਨਹੀਂ ਤੇ ਦੁਕਾਨ ਨਹੀਂ, ਇਹ ਯਾਦ ਰੱਖ ਲਿਆ ਜੇ। ਜਿੱਦਣ ਕਿਤੇ ਜਿਵੇਂ ਆ ਹੁਣ ਕਿਸਾਨਾਂ ਦੇ ਹਾਲਾਤ ਬਣੇ ਖੜ੍ਹੇ ਆ, ਉਹ ਕਿਸਾਨ ਵੀਰਾਂ ਦੇ ਹਾਲਾਤ ਬਣੇ ਖੜ੍ਹੇ ਆ, ਕਿਸਾਨੀ ਦੇ ਨਾਲ ਨਾਲ ਮਜ਼ਦੂਰ ਨੂੰ ਬਹੁਤ ਵੱਡਾ ਰਗੜਾ ਲੱਗ ਰਿਹਾ, ਕਿਉਂਕਿ ਜੇ ਕਿਸਾਨ ਕੋਲੇ ਚਾਰ ਪੈਸੇ ਆਉਣਗੇ ਤੇ ਮਜ਼ਦੂਰ ਕੋਲੇ ਵੀ ਆਉਣਗੇ, ਆੜ੍ਹਤੀਏ ਕੋਲੇ ਜਾਣਗੇ ਕਿਸਾਨ ਤੇ ਉਹਨਾਂ ਨਾਲ ਵੀ ਕੋਈ ਹਿਸਾਬ ਕਿਤਾਬ, ਚਾਰ ਪੈਸੇ ਉਹਨਾਂ ਨੂੰ ਵੀ ਬਣਨਗੇ। ਇਸ ਤਰ੍ਹਾਂ ਇੱਕ ਚੈਨ ਚੱਲੀ ਜਾਂਦੀ ਹੈ, ਕਿਸਾਨ, ਮਜ਼ਦੂਰ, ਆੜ੍ਹਤੀਆ, ਦੁਕਾਨਦਾਰ, ਵਪਾਰ, ਇੱਦਾਂ ਹੀ ਅਗਾਂਹ ਦੀ ਅਗਾਂਹ ਤੁਰਿਆ ਜਾਂਦਾ। ਤੇ ਜਿੱਦਣ ਇਹ ਕਿਤੇ ਜਿਵੇਂ ਹੁਣ ਹੋ ਰਿਹਾ ਕਿਸਾਨਾਂ ਦੇ ਨਾਲ ਆਹ ਰੌਲੇ ਪੈ ਰਹੇ MSP ਦੇ ਉੱਤੇ, ਬਹੁਤ ਵੱਡਾ ਮੁੱਦਾ ਬਣਿਆ ਖੜ੍ਹਾ। ਅਗਰ ਕਿਸਾਨੀ ਫੇਲ ਹੋ ਗਈ ਤੇ ਤੁਸੀਂ ਇੱਥੇ ਹਾਲਾਤ ਵੇਖਿਓ ਫਿਰ, ਜਿਵੇਂ ਆਹ ਅਡਾਨੀਆਂ ਦੇ ਆ ਤੁਸੀਂ ਵੇਖਿਆ ਨਾ, ਉਹ ਜਿਹੜੇ ਸ਼ੋਅਰੂਮ ਦੇ ਗਲਾਸਾਂ ਦੇ ਵਿੱਚ, ਜਿਹਨੂੰ ਆਪਾਂ ਕੱਚ ਦੇ ਸ਼ੋਅਰੂਮ ਕਹਿ ਦਿੰਦੇ, ਉਹਨਾਂ ਵਿੱਚ ਪਾਥੀਆਂ ਵੀ ਲਾ ਲਾ ਕੇ 20 ਰੁਪਏ ਰੇਟ ਲੱਗਾ ਪਾਥੀ ਦਾ, 20 ਰੁਪਏ, ਛੱਲੀ ਦਾ 45 ਰੁਪਏ, 50 ਰੁਪਏ। ਤੇ ਇਹੀ ਕਣਕ ਛੱਲੀਆਂ ਨਾ ਜਿਹੜੇ ਅੱਜ ਆਪਾਂ ਸ਼ਹਿਰਾਂ 'ਚੋਂ ਚੱਲਦੇ ਹਾਂ ਤੇ ਪਿੰਡਾਂ ਵਾਲੇ ਲੋਕਾਂ ਕੋਲੇ ਆ ਕੇ ਕਹਿੰਦੇ ਹਾਂ ਆਪਣੇ, ਜਿਨ੍ਹਾਂ ਨਾਲ ਆਪਣੀ ਨਹੁੰ ਮਾਸ ਦਾ ਰਿਸ਼ਤਾ, ਨਹੁੰ ਮਾਸ ਦਾ ਰਿਸ਼ਤਾ ਕਿਸਾਨੀ ਦੇ ਨਾਲ, ਭਰਾਵਾਂ ਦੇ ਨਾਲ ਆਪਣਾ। ਤੇ ਜਦੋਂ ਆਪਾਂ ਇੱਥੋਂ ਖੇਤ ਦੇ ਵਿੱਚੋਂ ਛੱਲੀਆਂ ਮੁਫਤ ਤੋੜ ਕੇ ਲੈ ਜਾਂਦੇ ਹਾਂ, ਸਾਗ ਲੈ ਜਾਂਦੇ ਹਾਂ, ਹੋਰ ਬੜੀਆਂ ਘਰ ਦੀਆਂ ਜਿਹੜੀਆਂ ਚੀਜ਼ਾਂ ਸਬਜ਼ੀਆਂ ਲੈ ਜਾਂਦੇ ਹਾਂ, ਤੇ ਜਿੱਦਣ ਇਹੀ ਕਿਤੇ ਇਕੱਲੀ ਇਕੱਲੀ ਚੀਜ਼ ਪੈਕਿੰਗ ਹੋ ਕੇ ਮਿਲੀ ਨਾ, ਤੇ ਅੱਖਾਂ ਖੁੱਲ੍ਹੀਆਂ ਰਹਿ ਜਾਣਗੀਆਂ ਅੱਡੀਆਂ।
ਤੇ ਜਦੋਂ ਇੱਥੇ ਆ ਪੈਕਟਾਂ ਵਿੱਚ ਜਿਵੇਂ ਵਿਕਦਾ ਦੁੱਧ ਤੇ ਬੋਤਲਾਂ ਵਿੱਚ ਮਿਲਦਾ ਪਾਣੀ ਤੇ ਛੱਲੀਆਂ, ਜਿਵੇਂ ਹੁਣ ਉਹਨਾਂ ਨੇ ਰੇਟ ਲਾਇਆ ਸੀ ਉੱਤੇ 40 ਰੁਪਏ ਦੀ, 45 ਰੁਪਏ ਦੀ ਛੱਲੀ ਇੱਕ, ਤੇ ਪਾਥੀਆਂ ਦਾ ਵੀ ਰੇਟ ਲੱਗ ਗਿਆ, ਜਿਹੜੀਆਂ ਸਾਡੀਆਂ ਬੀਬੀਆਂ ਜਿਹੜੀਆਂ ਉਵੇਂ ਰੂੜੀ 'ਤੇ ਸੁੱਟ ਦਿੰਦੀਆਂ ਗੋਹਾ। ਤੇ ਜਿੱਦਣ ਇਹ ਸਾਰਾ ਕੁਛ ਉਹਨਾਂ ਦੇ ਹੱਥੀਂ ਆ ਗਿਆ ਨਾ, ਇੱਥੇ ਘਸੀਟੀਆਂ ਹੁੰਦੀਆਂ ਵੇਖਿਆ ਜੇ, ਫੇਰ ਇਹਨਾਂ ਨੇ ਕਹਿਣਾ ਵਾਕਈ ਯਾਰ ਕਿਸਾਨ ਸੱਚੇ ਸੀਗੇ, ਜਿਹੜੇ ਕਿਸਾਨ ਰੌਲਾ ਪਾਉਂਦੇ ਸੀਗੇ ਕਿ ਸਾਨੂੰ ਸਾਡੇ ਹੱਕ ਦਿੱਤੇ ਜਾਣ। ਬਾਈ ਇਹ ਸਮਾਂ ਦੂਰ ਨਹੀਂ ਗਾ, ਦੇਖੋ ਤੁਸੀਂ ਹਾਲਾਤ ਕੀ ਬਣਦੇ ਆ। ਕਿ ਇੱਕ ਬਾਈ ਦਿੱਲੀਓਂ ਵੀਡੀਓ ਪਾਈ ਜਾਂਦਾ ਸੀ, ਕਹਿੰਦਾ ਬਈ ਮੂਲੀ ਕਹਿੰਦਾ ਸਾਡੇ ਇੱਥੇ 20 ਰੁਪਏ ਦੀ ਮਿਲੀ, ਮੂਲੀਆਂ ਉਹਨੇ ਵਿਖਾਈਆਂ, ਕਹਿੰਦਾ 20 ਰੁਪਏ ਦੀ ਇੱਕ ਮੂਲੀ। ਤੇ ਜਿਹੜੇ ਅਸੀਂ ਤੁਰੇ ਜਾਂਦੇ ਯਾਰ ਕਿਸੇ ਦੀ ਮੂਲੀਆਂ ਬੀਜੀਆਂ ਤੇ ਪੱਟ ਕੇ ਐਂ ਲੈ ਜਾਂਦੇ ਜਿਵੇਂ ਪਤਾ ਨਹੀਂ ਖਣੀ ਉਹ ਕਿਸੇ ਦੀ ਉਹ ਮਾਲਕ ਹੀ ਹੈ ਨਹੀਂ ਕੋਈ ਵੀ। ਛੱਲੀਆਂ ਲੈ ਜਾਂਦੇ, ਗੰਨੇ ਲੈ ਜਾਂਦੇ, ਸਬਜ਼ੀਆਂ ਲੈ ਜਾਂਦੇ, ਅਸੀਂ ਇੱਕ ਦੂਜੇ ਦੀਆਂ ਪੱਟ ਲਿਆਉਣੇ ਆ ਤੇ ਜਿਵੇਂ ਕਿਸੇ ਦਾ ਕੋਈ ਮਾਲਕ ਹੀ ਹੈ ਨਹੀਂ ਗਾ। ਤੇ ਉਦਣ ਪਤਾ ਲੱਗਣਾ ਜਦੋਂ ਨੂੰ ਖੇਤਾਂ ਨੂੰ ਤਾਰਾਂ ਲੱਗ ਗਈਆਂ ਸਾਰੇ ਪਾਸਿਓਂ ਤੇ ਇੱਥੇ ਮੂਲੀ ਦਾ ਪੱਤਾ ਵੀ ਨਹੀਂ ਕਿ ਤੁਹਾਨੂੰ ਮਿਲਣਾ ਗਾ। ਤੇ ਫਿਰ ਵੇਖੋ ਇੱਥੇ ਹਾਲਾਤ ਕੀ ਹੁੰਦੇ ਜਿਹੜੇ ਅੱਜ ਕਿਸਾਨਾਂ ਦੇ। ਮੈਂ ਇਹ ਨਹੀਂ ਕਹਿੰਦਾ ਕਿ ਲਈ ਵੀ ਠੀਕ ਹੈ, ਲਈ ਵੀ ਤੁਸੀਂ ਬਹੁਤ ਹੈਗੇ ਜਿਹੜੇ ਬੰਦੇ ਕਿਸਾਨਾਂ ਦਾ ਵਿਰੋਧ ਕਰਦੇ, ਪਰ ਤੁਸੀਂ ਦੇਖੋ ਲੈ ਵੀ ਚੇਨ ਕਿੱਥੋਂ ਚੱਲ ਰਹੀ ਹੈ। ਕਿਸਾਨ ਤੋਂ ਸ਼ੁਰੂ ਹੁੰਦੀ ਹੈ, ਗਾਂਹ ਮਜ਼ਦੂਰ ਤੋਂ, ਆੜ੍ਹਤੀਏ ਤੋਂ, ਬਿਜ਼ਨਸ ਤੱਕ, ਸਾਰਾ ਹਰੇਕ ਤੱਕ ਇਹ ਇੱਕ ਇੱਕ ਦਾਣਾ ਨਾ ਜਿਹੜਾ ਪਹੁੰਚਦਾ। ਤੇ ਕਿਸਾਨ ਵੀਰਾਂ ਦਾ ਦਿਲ ਇੰਨਾ ਹੁੰਦਾ, ਉਹ ਕੋਈ ਵੀ ਖੇਤ ਦੇ ਵਿੱਚ ਕੰਮ ਕਰਦਾ ਨਾ, ਕਦੀ ਉਹਦੇ ਕੋਲ ਇਹ ਨਹੀਂ ਗੱਲ ਵੀ ਉਹ ਕੋਈ ਕਿਸੇ ਚੀਜ਼ ਤੋਂ ਨਾ ਕਰ ਦੂਗਾ, ਸਬਜ਼ੀ ਤੋਂ ਨਾ ਕਰ ਦੂਗਾ ਜਾਂ ਘਰ ਖੇਤ ਵਿੱਚ ਕੋਈ ਬੀਜੀ ਚੀਜ਼ ਤੋਂ ਨਾ ਕਰ ਦੂਗਾ। ਪਰ ਜਲਦੀ ਸਮਾਂ ਇਹ ਆਉਣ ਵਾਲਾ, ਇਸ ਕਰਕੇ ਕਿਸਾਨ ਨੂੰ ਕਹਿੰਦੇ ਅੰਨਦਾਤਾ, ਕਿਉਂਕਿ ਜਦੋਂ ਵੀ ਤੁਸੀਂ ਕਿਤੇ ਆਉਣੇ ਆ, ਕਿਸੇ ਤੁਹਾਡੀ ਭਾਈਚਾਰਕ ਸਾਂਝ ਆ, ਤੁਹਾਨੂੰ ਕੁਝ ਨਾ ਕੁਛ ਦੇ ਦਿੰਦੇ ਇੱਦਾਂ ਹੀ ਉਹ। ਚਲੋ ਬਹੁਤ ਬਹੁਤ ਧੰਨਵਾਦ, ਫਿਰ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ।